ਸਤਿ ਸ਼੍ਰੀ ਅਕਾਲ ਜੀ। ਸਾਰੇ GURDASPUR ਵਾਸੀਆਂ ਨੂੰ ਮੈਂ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਭੈ ਦਾ ਮਾਹੌਲ ਹੈ ਕਿ LPG ਜਾਂ ਸਾਡੇ ਜਿਹੜੇ ਪੈਟਰੋਲ ਡੀਜ਼ਲ ਹੈ ਉਹ ਮੁੱਕਣ ਵਾਲਾ ਹੈ।
ਕਿ ਸਾਰੇ ਹੀ ਪੈਟਰੋਲ ਪੰਪ ਦੇ ਜਿੰਨੇ ਵੀ ਡਰਾਈਵਰ ਐਸੋਸੀਏਸ਼ਨ ਹੈ, ਟਰੱਕ ਯੂਨੀਅਨਸ ਵਗੈਰਾ, ਉਹਨਾਂ ਦੀ ਸਟ੍ਰਾਈਕ ਖਤਮ ਹੋ ਗਈ ਹੈ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲਗਭਗ 240 ਪੈਟਰੋਲ ਪੰਪਸ ਨੇ। ਮੇਰੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ।
ਕਿ ਮੈਂ ਦੇਖ ਰਿਹਾ ਕਿ ਕਾਫੀ ਥਾਵਾਂ ਤੇ ਵੱਖ-ਵੱਖ ਪੈਟਰੋਲ ਪੰਪਾਂ ਦੇ ਉੱਤੇ ਕਾਫੀ ਭੀੜ ਜਮ੍ਹਾਂ ਹੋਈ ਹੋਈ ਹੈ ਤੇ ਪੈਨਿਕ ਬਾਇੰਗ ਚੱਲ ਰਹੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਇੱਕ ਤਾਂ ਤੇਲ ਦੀ ਸਪਲਾਈ ਲਾਈਨ ਬਾਰੇ ਕੋਈ ਵੀ ਕਮੀ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ। ਸਾਰੇ GURDASPUR ਵਾਸੀਆਂ ਨੂੰ ਮੈਂ ਇਹ ਮੈਸੇਜ ਕਨਵੇ ਕਰਨਾ ਚਾਹੁੰਦਾ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਭੈ ਦਾ ਮਾਹੌਲ ਹੈ ਕਿ LPG ਜਾਂ ਸਾਡੇ ਜਿਹੜੇ ਪੈਟਰੋਲ ਡੀਜ਼ਲ ਹੈ ਉਹ ਮੁੱਕਣ ਵਾਲਾ ਹੈ। ਸਾਨੂੰ ਕਈ ਥਾਵਾਂ ਤੋਂ ਇਹ ਵੀ ਰਿਪੋਰਟਾਂ ਆਈਆਂ ਕਿ ਬਈ ਸਾਰੇ ਲੋਕ ਇਹਦੇ ਵਿੱਚ ਪੈਟਰੋਲ ਪੰਪਾਂ 'ਤੇ ਭੀੜ ਲਗਾ ਕੇ ਪੈਨਿਕ ਬਾਇੰਗ ਕਰ ਰਿਹਾ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਸਵੇਰੇ ਤੋਂ police ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਡੇ ਜਿੰਨੇ ਵੀ ਪੈਟਰੋਲ ਪੰਪ ਦੇ ਨਾਲ ਉਹਨਾਂ ਦੇ ਐਸੋਸੀਏਟਿਡ ਡੀਲਰਸ ਨੇ, ਉਹਨਾਂ ਨਾਲ ਸਾਡੀ ਲਗਾਤਾਰ ਗੱਲ ਚੱਲ ਰਹੀ ਸੀਗੀ ਅਤੇ ਹੁਣੇ ਤੁਸੀਂ ਨਿਊਜ਼ 'ਚ ਵੀ ਪੜ੍ਹਿਆ ਹੋਣਾ ਕਿ ਜਿੰਨੇ ਵੀ ਸਾਡੇ ਰੀਫਿਊਲਿੰਗ ਸਟੇਸ਼ਨ ਨੇ, ਭਾਵੇਂ ਉਹ ਜਲੰਧਰ ਹੈ, ਹੁਸ਼ਿਆਰਪੁਰ ਹੈ, ਬਠਿੰਡਾ ਹੈ, ਉੱਥੇ ਜਿੰਨੀ ਵੀ ਕੋਈ ਹੜਤਾਲ ਜਾਂ ਧਰਨਾ ਸੀ ਉਹ ਉੱਥੋਂ ਉੱਠ ਗਿਆ। ਸਾਡੇ ਟੋਟਲ 18 ਟੈਂਕਰ ਜ਼ਿਲ੍ਹੇ ਦੇ ਇਸ ਵੇਲੇ ਉੱਥੋਂ ਪੈਟਰੋਲ ਜਾਂ ਡੀਜ਼ਲ ਲੈਣ ਲਈ ਗਏ ਹੋਏ ਨੇ। ਸਿਮਿਲਰਲੀ ਕਾਫੀ ਟਰੱਕ ਸਾਡੇ LPG ਲੈਣ ਲਈ ਵੀ ਜਾ ਚੁੱਕੇ ਨੇ, ਜਿਨ੍ਹਾਂ ਦੀ ਸਪਲਾਈ ਰਾਤ ਨੂੰ ਜਾਂ ਸਵੇਰੇ ਵਾਪਸ ਪੂਰੀ ਹੋ ਜਾਣੀ ਹੈ। ਮੈਂ ਤੁਹਾਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਜ਼ਿਲ੍ਹਾ GURDASPUR ਦੇ ਵਿੱਚ ਪੈਟਰੋਲ, ਡੀਜ਼ਲ ਜਾਂ LPG ਦੀ ਕੋਈ ਕਿੱਲਤ ਨਹੀਂ ਆਵੇਗੀ। ਪੂਰਾ ਪ੍ਰਸ਼ਾਸਨ ਇਸ ਵੇਲੇ ਇਸ ਵੱਲ ਧਿਆਨ ਦੇ ਰਿਹਾ ਹੈਗਾ ਅਤੇ ਤੁਹਾਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਕ੍ਰੀਏਟ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਕੋਈ ਵੀ ਤੁਹਾਨੂੰ ਦਿੱਕਤ ਆਉਂਦੀ ਹੈ, ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ 1800 180 1852, ਸਾਡਾ 24 ਘੰਟੇ ਖੁੱਲ੍ਹਿਆ ਹੋਇਆ ਟੋਲ ਫਰੀ ਨੰਬਰ ਹੈ। ਜੇ ਕਿਸੇ ਨੂੰ ਕਿਸੇ ਚੀਜ਼ ਦੀ ਕਿੱਲਤ ਆਉਂਦੀ ਹੈ, ਤੁਸੀਂ ਇਸ ਨੰਬਰ 'ਤੇ ਸਾਨੂੰ ਸੰਪਰਕ ਕਰੋ। ਜੇ ਕੋਈ ਬਲੈਕ ਮਾਰਕੀਟਿੰਗ ਕਰ ਰਿਹਾ ਹੈਗਾ ਜਾਂ ਸਟੋਕਿੰਗ ਕਰ ਰਿਹਾ ਹੈ ਕਿਸੇ ਵੀ ਚੀਜ਼ ਦੀ, ਉਹ ਵੀ ਤੁਸੀਂ ਸਾਨੂੰ ਇਸ ਨੰਬਰ 'ਤੇ ਦੱਸ ਸਕਦੇ ਹੋ ਅਤੇ ਅਸੀਂ ਉਸ 'ਤੇ ਤੁਰੰਤ ਐਕਸ਼ਨ ਵੀ ਲਵਾਂਗੇ ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਿੱਲਤ ਨਹੀਂ ਆਉਣ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਕੋਮਲ ਮਿੱਤਲ। ਮੈਂ ਸਾਰੇ ਹੀ ਹੁਸ਼ਿਆਰਪੁਰ ਦੇ ਵਸਨੀਕਾਂ ਨਾਲ ਇਹ ਸੂਚਨਾ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਹਲੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਸਾਰੇ ਹੀ ਪੈਟਰੋਲ ਪੰਪ ਦੇ ਜਿੰਨੇ ਵੀ ਡਰਾਈਵਰ ਐਸੋਸੀਏਸ਼ਨ ਹੈ, ਟਰੱਕ ਯੂਨੀਅਨਸ ਵਗੈਰਾ, ਉਹਨਾਂ ਦੀ ਸਟ੍ਰਾਈਕ ਖਤਮ ਹੋ ਗਈ ਹੈ। ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲਗਭਗ 240 ਪੈਟਰੋਲ ਪੰਪਸ ਨੇ। ਮੇਰੀ ਪੈਟਰੋਲ ਪੰਪ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ। ਜਲਦੀ ਹੀ ਸਾਡੇ ਜਿੰਨੇ ਵੀ ਟੈਂਕਰਸ ਨੇ ਜ਼ਿਲ੍ਹੇ ਦੇ, ਉਹ ਭਾਵੇਂ ਪੈਟਰੋਲ ਪੰਪਸ ਤੇ ਨੇ ਜਾਂ ਫਿਰ ਪ੍ਰਾਈਵੇਟ ਟੈਂਕਰਸ ਨੇ, ਉਹ ਜਲੰਧਰ ਜਾ ਰਹੇ ਨੇ ਰੀਫਿਊਲਿੰਗ ਲਈ ਤੇ ਅੱਜ ਰਾਤ ਤੱਕ ਸਾਰੇ ਹੀ ਪੈਟਰੋਲ ਪੰਪਸ ਰੀਫਿਊਲ ਵੀ ਹੋ ਜਾਣਗੇ। ਮੈਂ ਸਮੂਹ ਹੁਸ਼ਿਆਰਪੁਰ ਦੇ ਵਸਨੀਕਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਪਲੀਜ਼ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰੋ, ਕਿਉਂਕਿ ਸਟ੍ਰਾਈਕ ਖਤਮ ਹੋ ਚੁੱਕੀ ਹੈ, ਕਿਸੇ ਵੀ ਤਰ੍ਹਾਂ ਦੀ ਸ਼ਾਰਟੇਜ ਨਹੀਂ ਹੈ। ਅਸੀਂ ਪਲੀਜ਼ ਪੈਟਰੋਲ ਪੰਪ ਦੇ ਬਾਹਰ ਜਾਂ ਗੈਸ ਸਟੇਸ਼ਨਸ ਦੇ ਬਾਹਰ ਕਿਸੇ ਤਰ੍ਹਾਂ ਦੀ ਲਾਈਨਾਂ ਨਾ ਲਗਾਉਣ। ਇਸ ਦੇ ਵਿੱਚ ਜਿੱਥੇ ਕਿਸੇ ਨੂੰ ਐਮਰਜੈਂਸੀ ਸਰਵਿਸਿਜ਼ ਦੇ ਲਈ ਲੋੜ ਹੈ, ਉਸ ਨੂੰ ਵੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਉੱਥੇ ਹੀ ਆਮ ਜਨਤਾ ਨੂੰ ਵੀ ਆਉਣ ਜਾਣ ਦੇ ਵਿੱਚ ਕਾਫੀ ਦਿੱਕਤ ਹੁੰਦੀ ਹੈ। ਮੈਂ ਲੋਕਾਂ ਨੂੰ ਇੱਕ ਵਾਰੀ ਫੇਰ ਅਪੀਲ ਕਰਦੀ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਕਰਦੇ ਹੋਏ ਕਿਸੇ ਵੀ ਤਰ੍ਹਾਂ ਦੀ ਸਟਾਕਿੰਗ ਜਾਂ ਹੋਰਡਿੰਗ ਨਾ ਕਰੋ। ਇਹ ਸਟ੍ਰਾਈਕ ਮੁਕੰਮਲ ਹੋ ਚੁੱਕੀ ਹੈ ਤੇ ਪਹਿਲਾਂ ਦੀ ਤਰ੍ਹਾਂ ਹੀ ਨਿਰਵਿਘਨ ਸਪਲਾਈ ਸਾਰਿਆਂ ਨੂੰ ਮਿਲੇਗੀ। Thank you.
ਸਮੂਹ ਅੰਮ੍ਰਿਤਸਰ ਨਿਵਾਸੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਇਸ ਜਿਹੜਾ ਪੈਟਰੋਲੀਅਮ ਪ੍ਰੋਡਕਟਸ ਦੇ ਡਰਾਈਵਰ ਵੱਲੋਂ ਜਿਹੜੀ ਸਟ੍ਰਾਈਕ ਚੱਲ ਰਹੀ ਹੈ, ਉਹਦੇ ਮੁਤੱਲਕ ਤੁਹਾਨੂੰ ਬਰੀਫ ਕਰਨ ਲੱਗਿਆ ਕਿ ਮੈਂ ਦੇਖ ਰਿਹਾ ਕਿ ਕਾਫੀ ਥਾਵਾਂ ਤੇ ਵੱਖ-ਵੱਖ ਪੈਟਰੋਲ ਪੰਪਾਂ ਦੇ ਉੱਤੇ ਕਾਫੀ ਭੀੜ ਜਮ੍ਹਾਂ ਹੋਈ ਹੋਈ ਹੈ ਤੇ ਪੈਨਿਕ ਬਾਇੰਗ ਚੱਲ ਰਹੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਇੱਕ ਤਾਂ ਤੇਲ ਦੀ ਸਪਲਾਈ ਲਾਈਨ ਬਾਰੇ ਕੋਈ ਵੀ ਕਮੀ ਨਹੀਂ ਹੈ ਤੇ ਸਾਡੇ ਬੇਸਿਕਲੀ ਜਿਹੜੇ ਪੰਜਾਬ ਨੂੰ ਦੇਖੀਏ ਤਾਂ ਤਿੰਨ ਵੱਡੇ ਟਰਮੀਨਲ ਹੈਗੇ ਅਕ੍ਰੋਸ ਜਿਹੜੀ ਆਇਲ ਮਾਰਕੀਟਿੰਗ ਕੰਪਨੀਆਂ ਨੇ, ਚਾਹੇ ਉਹ ਇੰਡੀਅਨ ਆਇਲ ਹੋਵੇ ਜਾਂ BPCL, HPCL, ਇਹ ਜਿਹੜੀ ਵੱਡੀ ਕੰਪਨੀਆਂ ਨੇ ਜਿਹੜੀ ਸਾਰੀ ਤੇਲ ਦੀ ਸਪਲਾਈ ਨੂੰ ਉਹ ਕਰਦੀਆਂ ਨੇ ਸਾਰੇ ਪੈਟਰੋਲ ਪੰਪਸ ਨੂੰ। ਸੋ ਇਹਨਾਂ ਦੇ ਟਰਮੀਨਲ ਜਲੰਧਰ ਦੇ ਵਿੱਚ, ਬਠਿੰਡਾ ਦੇ ਵਿੱਚ ਤੇ ਸੰਗਰੂਰ ਦੇ ਵਿੱਚ ਨੇ। ਮੇਰੀ ਸਾਰੇ DCs ਨਾਲ ਗੱਲਬਾਤ ਚੱਲ ਰਹੀ ਹੈ ਤੇ ਲੇਟੈਸਟ ਜਿਹੜੀ ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੀ ਸਪਲਾਈ ਉਹ ਜਲੰਧਰ ਤੋਂ ਆਉਂਦੀ ਹੈ। ਜਲੰਧਰ ਤੋਂ ਇਹ ਸਟ੍ਰਾਈਕ ਕਾਲ ਆਫ ਹੋ ਗਈ ਹੈ ਤੇ ਉੱਥੋਂ ਜਿਹੜੀ ਹੈਗੀ ਹੈ ਸਪਲਾਈ ਲਾਈਨ ਬਿਲਕੁਲ ਹੁਣ ਲੇਟੈਸਟ ਹੀ ਮੇਰੀ ਉੱਥੇ ਡਿਪਟੀ ਕਮਿਸ਼ਨਰ ਨਾਲ ਗੱਲ ਹੋਈ ਹੈ ਤੇ ਰਿਸਟੋਰ ਹੋ ਗਈ ਹੈ। ਤੋ ਕਿਸੇ ਨੂੰ ਵੀ ਪੈਨਿਕ ਦੇ ਵਿੱਚ ਆ ਕੇ ਬਾਇੰਗ ਦੀ ਲੋੜ ਨਹੀਂ ਹੈ। ਇਸ ਤੋਂ ਇਲਾਵਾ ਵੀ ਅਸੀਂ ਜਿਹੜਾ ਸਾਡਾ ਫੂਡ ਸਪਲਾਈ ਮਹਿਕਮਾ ਹੈ, ਜਿਹੜਾ ਕਿ ਓਵਰਆਲ ਤੇਲ ਦੀ ਸਪਲਾਈ ਤੇ ਪੈਟਰੋਲ ਪੰਪਸ ਨੂੰ ਸੁਪਰਵਾਈਜ਼ ਕਰਦਾ ਹੈ, ਉਹਨਾਂ ਦੀ ਵੀ ਸਾਰੇ ਥਾਵਾਂ ਤੇ ਡਿਊਟੀ ਲਗਾਈ ਗਈ ਹੈ ਵੀ ਕੋਈ ਵੀ ਬਲੈਕ ਮਾਰਕੀਟਿੰਗ ਜਾਂ ਹੋਰਡਿੰਗ ਕਿਸੇ ਵੀ ਪੈਟਰੋਲ ਪੰਪ ਓਨਰਸ ਵੱਲੋਂ ਨਾ ਕੀਤੀ ਜਾਵੇ। ਸੋ ਉੱਥੇ ਵੀ ਸਾਡਾ ਚੈੱਕ ਕੀਤਾ ਗਿਆ ਤੇ ਕਿਉਂਕਿ ਖਾਸ ਕਰ ਸਪਲਾਈ ਲਾਈਨਸ ਹੀ ਰਿਸਟੋਰ ਹੋ ਗਈਆਂ ਨੇ, ਬਠਿੰਡੇ ਤੋਂ ਵੀ ਮੇਰੀ ਡਿਪਟੀ ਕਮਿਸ਼ਨਰ ਤੋਂ ਮੈਂ ਅਪਡੇਟ ਲਿਆ, ਉੱਥੇ ਵੀ ਸਪਲਾਈ ਲਾਈਨਸ ਰਿਸਟੋਰ ਹੋ ਗਏ ਹੈ। ਜਲੰਧਰ ਵੀ ਸਟ੍ਰਾਈਕ ਖੁੱਲ ਚੁੱਕੀ ਹੈ। ਸੋ ਕੋਈ ਵੀ ਤੁਹਾਨੂੰ ਪੈਨਿਕ ਦੇ ਵਿੱਚ ਆ ਕੇ ਬਾਇੰਗ ਤੇ ਹੋਰਡਿੰਗ ਦੇ ਵਿੱਚ ਆਉਣ ਦੀ ਲੋੜ ਨਹੀਂ, ਲਾਈਨਾਂ ਦੇ ਵਿੱਚ ਲੱਗਣ ਦੀ ਲੋੜ ਨਹੀਂ ਤੇ ਇਹ ਮਸਲਾ ਰਿਜ਼ੋਲਵ ਹੋ ਚੁੱਕਿਆ ਹੈ ਤੇ ਇਸ ਬਾਰੇ ਕੋਈ ਪੈਨਿਕ ਜਾਂ ਅੱਗੇ ਰਿਊਮਰਸ ਨਾ ਫੈਲਾਏ ਜਾਣ। ਧੰਨਵਾਦ ਤੁਹਾਡਾ ਬਹੁਤ ਬਹੁਤ।